ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਵਿੱਚ ਇੱਕ ਨੌਜਵਾਨ ਨੇ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਗਾਲੀ-ਗਲੋਚ ਅਤੇ ਜਲੀਲ ਕਰਨ ਦੇ ਬਾਅਦ ਦੁਖੀ ਹੋ ਕੇ ਬੱਬੇਹਾਲੀ ਨਹਿਰ ਵਿੱਚ ਛਾਲ ਮਾਰ ਦਿੱਤੀ। ਨਹਿਰ ਵਿੱਚ ਛਲਾਂਗ ਮਾਰਨ ਤੋਂ ਪਹਿਲਾਂ ਨੌਜਵਾਨ ਨੇ ਨਹਿਰ ਦੇ ਕੰਢੇ ਖੜੇ ਹੋ ਕੇ ਵੀਡੀਓ ਵੀ ਬਣਾਈ ਤੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਜਿਸ ਵਿੱਚ ਉਸਨੇ ਇਸ ਘਟਨਾ ਦੇ ਜ਼ਿੰਮੇਵਾਰ ਪਿੰਡ ਦੇ ਉਸ ਵਿਅਕਤੀ ਨੂੰ ਠਹਿਰਾਇਆ ਹੈ ਜਿਸ ਦੀ ਦੁਕਾਨ ਤੇ ਉਹ ਕੰਮ ਕਰਦਾ ਸੀ। ਉੱਥੇ ਹੀ ਛਲਾਂਗ ਮਾਰਨ ਵਾਲੇ ਨੌਜਵਾਨ ਦੀ ਪਛਾਣ ਰਨਦੀਪ ਸਿੰਘ ਉਰਫ ਰਾਣਾ ਵਾਸੀ ਬੱਬੇ ਹਾਲੀ ਦੇ ਤੌਰ ਤੇ ਹੋਈ ਹੈ ਗੋਤਾਖੋਰ ਵੱਲੋਂ ਨਹਿਰ ਵਿੱਚ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ ਉੱਥੇ ਹੀ ਛਲੰਗ ਲਗਾਉਣ ਵਾਲੇ ਨੌਜਵਾਨ ਰਨਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ ਰਨਦੀਪ ਸਿੰਘ ਉਮਰ 19 ਸਾਲ ਪਿੰਡ ਦੇ ਹੀ ਇੱਕ ਵਿਅਕਤੀ ਦੀ ਦੁਕਾਨ ਤੇ ਸਪੀਕਰ ਆਦਿ ਦਾ ਕੰਮ ਕਰਦਾ ਸੀ ਬੀਤੇ ਦਿਨ ਦੁਕਾਨ ਮਾਲਕ ਨੇ ਉਸ ਨੂੰ ਛੋਟੀ ਜੀ ਗੱਲ ਤੋਂ ਲੈ ਕੇ ਗਾਲੀ ਗਲੋਚ ਕੀਤਾ ਤੇ ਉਸ ਨਾਲ ਜਲੀਲ ਉਸ ਨੂੰ ਜਲੀਲ ਕੀਤਾ ਆਓ ਦੇਖਦੇ ਹਾਂ ਇੱਕ ਰਿਪੋਰਟ

तो अबे आवाज वाला

ਅਨੇ ਤੱਕ ਪਹਚਾਦੀ ਤਿੰਨ ਚਾਰ ਮਿੰਟ ਗਾਣਾ ਗਾਦਾ ਰਿਹਾ ਸਾਨੂੰ ਇੱਕ ਗੱਲ ਨਹੀਂ ਗੱਡੀ ਮੇਰੇ ਹੱਥੀਂ ਵੀ ਪਿਆ ਤੇ ਨਿਸ਼ਾਨੇ ਗਾਣਾ ਗੱਡੀਆ ਮਾਮਾ ਭੈਣਾ ਦੀਆ ਉਹ ਵੀ ਗਨਦਿਆ ਆ ਗੰਦਿਆ ਮਿਲੂ ਕਹਿੰਦਾ ਪੜੇ ਇਹ ਸਭ ਮੇਰੇ ਤੇ ਇੱਕ ਹੋਰ ਭੇਜੂ ਕੋਈ ਚੱਕਰ ਨਹੀਂ ਉਹਨੂੰ ਦੱਸ ਦਿਓ ਫਿਰ ਇਹ ਅਭੀ ਕੇਸ ਫਿਰ ਪੈ ਗਿਆ ਉਹਦੇ ਤੇ ਬਾਕੀ ਆਪਾਂ ਮੈਨੂੰ ਬੱਬੇ ਬਿਨਾ ਮਤਲਬਦੂ ਬਾਹ ਹੋ ਨਹੀਂ ਕਿ ਕੋ ਦੇਣਾ ਬਾਕੀ ਹੋਰ ਕੋਈ ਟੈਨਸ਼ਨ ਨਹੀਂ ਹੈਗੀ ਬਾਬੇ ਦੀ ਬਹੁਤ ਕਿਰਪਾ ਹੈ ਕੰਮ ਬਹੁਤ ਵਧੀਆ ਚੱਲਦਾ ਹੈ ਕੋ ਦੇਣਾ ਵਾ ਲੈਣਾ ਯਸੋ ਕੋ ਜਿੰਨਿਆਂ ਕੋ ਵੀ ਲੈਣਾ ਬਸ ਇੱਕ AC ਵਾਲੇ ਦਾ 5000 ਦੇਣਾ ਲਾ ਵਾ ਮੇਰੇ ਮਾਪੇ ਹੋ ਜਾ ਤਿਆਰ ਰੱਖਿਓ बाकी हो नहा के बहुत बढ़िया चल रहा काम बबे की कृपा है ना कि को देना बस इसी वाले तो जरा पांच दिन उ देना वा लव यू भी सारे जाने हैं। घटना यह हुई भी दुकान पर कला है तो निशान सिंह ने लागू आके दबका मारिया प्रैशर पाया मुंडा न्याणा है ਗਾਰਾ ਕੱਢੀਆਂ ਗਾਰਾ ਕੱਢੀਆਂ ਮੰੰਦਾ ਚੰਗਾ ਬੇਟਾ ਦਾ ਕੀ ਨਾਮ ਬਾਈ ਨਿਸ਼ਾਨ ਉਹਦਾ ਹਰਨਦੀਪ ਸਿੰਘ ਕੀ ਕੰਮ ਕਰਦਾ ਸੀ ਹਰਨਦੀਪ ਹਾਂ ਡੱਕ ਡੱਕ ਲਾਉਂਦਾ ਗੱਡੀਆਂ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਦੇਖੀ ਇਹ ਘਟਨਾ ਵਾਪਰੀ ਸੀ ਕਿੰਨੇ ਕੀ ਕਿਹਾ ਉਹਨੂੰ ਉਹ ਲੱਗੇ ਉਹ ਦੁਕਾਨ ਆਉਦੀ ਨਿਸ਼ਾਨ ਸਾਹਿਬ ਦੇ ਮੋਦੀ ਖਾਨੇ ਦੀ ਬਾਕੀ ਸਾਰੇ ਬੰਦੇ ਆ ਬੰਦ ਬੰਦ ਕਰਕੇ ਆ ਗਏ ਤਾਂ ਇਕੱਲਾ ਸੀ ਤਾਂ ਉਹਨੇ ਆ ਕੇ ਪ੍ਰੈਸ਼ਰ ਪਾਇਆ ਗਾਹਾਂ ਗੁਆ ਕੱਡੀਆਂ ਮੰੰਦੀ ਚੰਗਾ ਬੋਲਿਆ ਉਹਨੂੰ ਮੰੰਦਾ ਚੰਗਾ ਉਹ ਮਨੇ ਹਾਨੂੰ ਦੱਸਿਆ ਨਹੀਂ ਉਹ ਨਹਰੇ ਪੈ ਗਿਆ ਰਾਂ ਦਾ ਹੂੰ ਮੇਰਾ ਕਿੰਨੇ ਵਜੇ ਦੀ ਘੰਣਾ ਹੈ ਰਾਤ ਨਹਰੇ ਪੈਣ ਦੀ ਸਾਢੇ 9 10 ਦੇ 10 ਕੋਈ ਨਹੀਂ ਸ਼ਬਦ 10 ਸਾਢਾ ਕਹਿੰਦੇ ਨਹੀਂ ਮਾਗੋ ਇੰਸਾਨ ਕਿਉਂ ਮੈਂ ਇਹ ਨਸ਼ਾ ਆਫਾਨ ਨਹੀਂ ਮਿਲਣਾ ਚਾਹੀਦਾ ਜੱਸਣਾ ਕੀ ਅਰਨਦੀਪ ਸਿੰਘ ਸਪੀਕਰ ਢੀ ਜੇ ਲੁੰਦਾ ਹੀ ਗੱਡੀਆਂ ਦੇ ਵਿੱਚ ਕੀ ਕੁਝ ਘਟਨਾ ਵਾਪਰੀ ਹੈ ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਹਾ ਹੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾ ਉੱਥੇ ਰਹਿੰਦੇ ਨੇ ਆਂਦੇ ਅੱਡੇ ਤੇ ਇਹ ਸਾਨੂੰ ਕਿਸ ਗੱਲ ਦਾ ਪਤਾ ਨਹੀਂ ਆ ਦੇ ਕਦਰ ਪਤਾ ਹੀ ਨਹੀਂ ਸਾਨੂੰ ਜਿਹੜੀ ਗੱਲ ਦਾ ਪਤਾ ਹੁੰਦਾ ਹੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇ ਛਾਲ ਮਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਇਹੀ ਸਾਰੇ ਦੌੜੇ ਆ ਕਿੰਨੇ ਵਜੇ ਘਟਣਾ ਚਾਹੀਏ ਇਹ ਸਾਡੇ ਕੋ 10 ਪਾਉਣੇ 11 ਇਨੇ ਕਿਹਾ ਹੈ। ਆ ਇੰਨਾ ਚੰਗਾ ਹੈ ਤੇ ਕਿ ਇਹਨੂੰ ਕਦੀ ਗਾਲ ਵੀ ਕੱਢਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿ ਉਹ ਸਿਆਣੇ ਬਣਨ ਨਮੋਸ਼ੀ ਖਾਦੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ ਚੁੱਪ ਕਰਕੇ ਖੜਾ ਰਿਹਾ ਉਹਦੀਆਂ ਗਾਲਾਂ ਆ ਮੁੰਡੇ ਲਾਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲਾਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੋਈ ਟੇਢੀ ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ ਕੀ ਮੰਗਤਾ ਮ ਆ ਗਈਆਂ ਨੂੰ ਇੱਕ ਇਨਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਸੀ ਗਾਈ ਮਾਰ ਕੇ ਪਾਲੇ ਪਾਲੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਇਨਸਾਫ ਚਾਹੀਦਾ ਵ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾਵੇ